ਬੱਚਿਆਂ ਨੂੰ ਜਿਹੜਾ ਪੁਲਿਸ ਚੌਂਕੀ ਪਹੁੰਚਾਉਣ ਦੇ ਲਈ ਨਾਲ ਟੀਚਰ ਵੀ ਉਹਨਾਂ ਦੇ ਨੇ।
ਕਿ ਜਿਹੜੇ ਦਿਨ ਰਾਤ ਆਪਣੇ ਘਰਾਂ ਨੂੰ ਛੱਡ ਕੇ ਸਾਡੀ ਸਿਕਿਉਰਿਟੀ ਦੇ ਲਈ 24 ਘੰਟੇ ਡਿਊਟੀਆਂ ਤੇ ਰਹਿੰਦੇ ਆ, ਅਸੀਂ ਸਾਰੇ ਅੱਜ ਉਹਨਾਂ ਨੂੰ welcome ਤੇ thank you ਕਰਨ ਲਈ ਆਏ ਤਾਂ ਕਿ ਬੱਚਿਆਂ ਨੂੰ ਆਉਣ ਵਾਲੇ ਕੱਲ੍ਹ 'ਚ ਪਤਾ ਲੱਗੇ ਕਿ ਇਹ ਲੋਕ ਸਾਡੇ ਲਈ ਕਿਹੜੀਆਂ ਸਰਵਿਸਿਜ਼ ਕਰਦੇ ਆ ਤੇ ਇੰਡੀਪੈਂਡੈਂਸ ਡੇ ਸਾਨੂੰ ਕਿੱਦਾਂ ਮਿਲੀ ਹੈ, ਪੁਲਿਸਮੈਨਸ ਕੀ ਹੁੰਦੇ ਨੇ, ਉਹਨਾਂ ਦੀ ਡਿਊਟੀਆਂ ਕੀ ਹੈ, ਸਾਡੀ ਡਿਊਟੀਆਂ ਕੀ ਹੈ ਕਿ ਉਹਨਾਂ ਦੇ ਰਿਗਾਰਡਿੰਗ ਉਹਨਾਂ ਡਿਊਟੀਆਂ ਨੂੰ ਸਿਖਾਉਣ ਦੇ ਲਈ ਅੱਜ ਅਸੀਂ ਇਹ ਕਦਮ ਚੱਕਿਆ।
ਅੱਜ ਤੁਸੀਂ ਬੱਚੇ ਲੈ ਕੇ ਆਏ, ਇਹਨਾਂ ਦੇ ਦਿਲ 'ਚ ਡਰ ਪੁਲਿਸ ਦੇ ਸੰਬੰਧੀ ਖਤਮ ਹੋਊਗਾ। ਉਹਨਾਂ ਨੂੰ ਪਤਾ ਵੀ ਪੁਲਿਸ ਜੋ ਹੈ ਖਾਣ ਪੀਣ ਵਾਸਤੇ ਵੀ ਦਿੰਦੀ ਹੈ, ਪਿਆਰ ਵੀ ਕਰਦੇ ਨੇ, ਵੀ ਇਹੋ ਜਿਹੀ ਗੱਲ ਨਹੀਂ। ਬਹੁਤ ਵਧੀਆ, ਬਹੁਤ ਵਧੀਆ।
ਕਿਉਂਕਿ ਲਗਾਤਾਰ ਅਕਸਰ ਦੇਖਦੇ ਹਾਂ ਕੋਈ ਲੜਾਈ ਝਗੜੇ ਦਾ ਮਾਮਲਾ ਜਾਂ ਕਦੇ ਕੁਛ ਹੈ, ਜ਼ਰੂਰ ਇਹ ਚੌਂਕੀ ਚੱਲਦਾ, ਪਰ ਛੋਟੇ ਛੋਟੇ ਨਿਆਣੇ ਜਿਹੜੇ ਬੱਚੇ ਆਏ ਨੇ।
ਹਾਂ, ਦਿਮਾਗ ਫਰੈਸ਼ ਹੋ ਗਿਆ, ਵਧੀਆ ਐਨ ਜਿਵੇਂ ਕੋਈ ਨਾ ਕੋਈ ਚੱਲਦਾ ਹੀ ਰਹਿੰਦਾ ਇੱਥੇ ਕੁਛ ਨਾ ਕੁਛ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਦੋਸਤੋ, ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪੁਲਿਸ ਚੌਂਕੀ ਮਾਡਲ ਟਾਊਨ ਪਟਿਆਲਾ ਦੀਆਂ। ਤਾਂ ਤੁਸੀਂ ਇਹ ਵੀ ਸੋਚ ਕੇ ਹੈਰਾਨ ਹੋਵੋਗੇ ਕਿ ਪੁਲਿਸ ਚੌਂਕੀ ਦੇ ਵਿੱਚ ਛੋਟੇ-ਛੋਟੇ ਬੱਚੇ ਨੇ ਜਿਹੜੇ ਉਹ ਕੀ ਕਰ ਰਹੇ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਮਹਿਜ 3 ਸਾਲ ਉਮਰ ਹੋਏਗੀ, 4 ਸਾਲ ਹੋਏਗੀ, ਕੋਈ 2.5 ਸਾਲ ਦਾ ਬੱਚਾ ਹੋਏਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਇਹਨਾਂ ਦੇ ਨਾਲ ਮੌਜੂਦ ਨੇ। ਕਾਰਨ ਕੀ ਰਿਹਾ ਅੱਜ ਬੱਚਿਆਂ ਨੂੰ ਜਿਹੜਾ ਪੁਲਿਸ ਚੌਂਕੀ ਪਹੁੰਚਾਉਣ ਦੇ ਲਈ, ਨਾਲ ਟੀਚਰ ਵੀ ਉਹਨਾਂ ਦੇ ਨੇ। ਮੈਮ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ।
ਮੈਡਮ, ਕੀ ਕਾਰਨ ਰਿਹਾ ਕਿ ਅੱਜ ਜਿਹੜਾ ਛੋਟੇ-ਛੋਟੇ ਬੱਚੇ ਜਿਹੜੇ ਆ ਤੁਹਾਨੂੰ ਪੁਲਿਸ ਚੌਂਕੀ ਲਿਆਣੇ ਪੈ ਗਏ?
ਸਰ, ਕਾਰਨ ਇਹ ਹੈਗਾ ਹੈ ਜੀ ਕਿ ਸਾਡਾ ਸਕੂਲ ਮਾਡਲ ਟਾਊਨ ਕਿਡਜ਼ੀ ਕਿੱਡੀ ਕਲੱਬ, ਸਾਰੇ ਪੁਲਿਸ ਆਫੀਸਰ, SHO ਸਾਹਿਬ ਸਭ ਦਾ ਧੰਨਵਾਦ ਕਰਨਾ ਚਾਹੁੰਦੇ ਨੇ ਕਿ ਜਿਹੜੇ ਦਿਨ ਰਾਤ ਆਪਣੇ ਘਰਾਂ ਨੂੰ ਛੱਡ ਕੇ ਸਾਡੀ ਸਿਕਿਉਰਿਟੀ ਦੇ ਲਈ 24 ਘੰਟੇ ਡਿਊਟੀਆਂ ਤੇ ਰਹਿੰਦੇ ਆ। ਅਸੀਂ ਸਾਰੇ ਅੱਜ ਉਹਨਾਂ ਨੂੰ welcome ਤੇ thank you ਕਰਨ ਲਈ ਆਏ ਤਾਂ ਕਿ ਬੱਚਿਆਂ ਨੂੰ ਆਉਣ ਵਾਲੇ ਕੱਲ੍ਹ 'ਚ ਪਤਾ ਲੱਗੇ ਕਿ ਇਹ ਲੋਕ ਸਾਡੇ ਲਈ ਕਿਹੜੀਆਂ ਸਰਵਿਸਿਜ਼ ਕਰਦੇ ਆ ਤੇ ਇੰਡੀਪੈਂਡੈਂਸ ਡੇ ਸਾਨੂੰ ਕਿੱਦਾਂ ਮਿਲੀ ਹੈ, ਸਾਡੀ ਆਜ਼ਾਦੀ ਦਾ ਮੁੱਲ ਕੀ ਹੈ। Say thank you to sir everyone.
ਤਾਂ ਤੁਸੀਂ ਦੇਖ ਸਕਦੇ ਹੋ ਛੋਟੇ-ਛੋਟੇ ਬੱਚੇ। ਮੈਡਮ, ਅਕਸਰ ਦੇਖਿਆ ਜਾਂਦਾ ਕਿ ਲੋਕ ਜਿਹੜੇ ਨੇ ਉਹ ਪੁਲਿਸ ਤੋਂ ਬਹੁਤ ਜ਼ਿਆਦਾ ਡਰਦੇ ਨੇ, ਚਾਹੇ ਕੋਈ ਸ਼ਿਕਾਇਤ ਵੀ ਹੋਵੇ, ਉਹ ਬਹੁਤ ਜ਼ਿਆਦਾ ਡਰ ਹੁੰਦਾ ਉਹਨਾਂ ਨੂੰ। ਇਹ ਤਾਂ ਛੋਟੇ-ਛੋਟੇ ਬੱਚਿਆਂ ਨੂੰ ਜਿਹੜਾ ਸਟਾਰਟਿੰਗ ਤੋਂ ਸਿਖਾਉਣਾ ਸ਼ੁਰੂ ਕਰੇ।
ਬਿਲਕੁਲ ਸਰ, ਤਾਂ ਕਿ ਉਹਨਾਂ ਨੂੰ ਪਤਾ, ਉਹਨਾਂ ਨੂੰ ਆਲਰੇਡੀ ਅਸੀਂ ਕਲਾਸਿਸ ਦੇ ਵਿੱਚ ਦੱਸਦੇ ਹਾਂ ਕਿ ਪੁਲਿਸਮੈਨਸ ਕੀ ਹੁੰਦੇ ਨੇ, ਉਹਨਾਂ ਦੀ ਡਿਊਟੀਆਂ ਕੀ ਹੈ, ਸਾਡੀ ਡਿਊਟੀਆਂ ਕੀ ਹੈ ਕਿ ਉਹਨਾਂ ਦੇ ਰਿਗਾਰਡਿੰਗ ਉਹਨਾਂ ਡਿਊਟੀਆਂ ਨੂੰ ਸਿਖਾਉਣ ਦੇ ਲਈ ਅੱਜ ਅਸੀਂ ਇਹ ਕਦਮ ਚੱਕਿਆ ਕਿ ਇੱਕ ਛੋਟੇ ਕਦਮ ਤੋਂ ਹੀ ਉਹਨਾਂ ਨੂੰ ਸਮਝ ਆਏਗਾ ਕਿ ਅਸੀਂ ਅੱਗੇ ਜਾ ਕੇ ਕਿੱਦਾਂ ਇਹਨਾਂ ਦਾ ਰਿਗਾਰਡਸ ਕਰਨਾ ਹੈਗਾ ਤੇ ਕਿੱਦਾਂ ਆਪਣੀ ਹੈਜ਼ੀਟੇਸ਼ਨ ਨੂੰ ਦੂਰ ਕਰਨਾ।
ਮੈਡਮ, ਪੁਲਿਸ ਚੌਂਕੀ ਦੇ ਵਿੱਚ ਪਹੁੰਚੇ ਹੋ, ਪੁਲਿਸ ਵਾਲਿਆਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ। ਕਹਿੰਦੇ ਕਈ ਜਿਹੜੇ ਲੋਕ ਨੇ ਬੜੇ ਐਲੀਗੇਸ਼ਨ ਲਾਉਂਦੇ ਨੇ ਪੰਜਾਬ ਪੁਲਿਸ ਦੇ ਉੱਤੇ ਕਿ ਇਹਨਾਂ ਦਾ ਸੁਭਾਅ ਬੜਾ ਹੁੰਦਾ, ਰੁੱਖਾ ਬੋਲਦੇ ਨੇ, ਸਹੀ ਡੀਲ ਨਹੀਂ ਕਰਦੇ। ਤੁਸੀਂ ਅੱਜ ਪਹੁੰਚੇ ਹੋ ਚੌਂਕੀ ਦੇ ਵਿੱਚ ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਨਹੀਂ ਸਰ, ਮੈਨੂੰ ਤੇ ਇਸ ਤਰ੍ਹਾਂ ਦਾ ਬਿਲਕੁਲ ਕੁਝ ਨਹੀਂ ਲੱਗਿਆ, ਬਲਕਿ ਜਦੋਂ ਦੀ ਮੈਂ ਆਈ ਹਾਂ ਮੈਂ ਦੇਖ ਰਹੀ ਹਾਂ SHO ਸਾਹਿਬ ਸਰ ਸਾਰੇ ਬੱਚਿਆਂ ਦੇ ਨਾਲ ਬੜੇ ਪਿਆਰ ਦੇ ਨਾਲ ਡੀਲਿੰਗ ਕੀਤੀ ਹੈ, ਬਲਕਿ ਸਾਡੇ ਬੱਚਿਆਂ ਨੂੰ ਅੱਜ ਇਹਨਾਂ ਨੇ ਕੁਝ ਰਿਫਰੈਸ਼ਮੈਂਟ ਵੀ ਦਿੱਤੀ ਹੈ, ਤਾਂ ਮੈਨੂੰ ਤਾਂ ਇਦਾਂ ਦਾ ਬਿਲਕੁਲ ਨਹੀਂ ਲੱਗਦਾ।
ਲੱਗਦਾ ਕਿ ਹੋਰ ਸਕੂਲ ਵਾਲਿਆਂ ਨੂੰ ਵੀ ਇਸ ਤਰ੍ਹਾਂ ਦੇ ਛੋਟੇ ਬੱਚਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ?
ਬਿਲਕੁਲ ਸਰ, ਬਿਲਕੁਲ, ਤਾਂ ਹੀ ਉਹਨਾਂ ਨੂੰ ਅੱਜ ਅਗਰ ਅਸੀਂ ਛੋਟੀ ਚੀਜ਼ ਸਿਖਾਵਾਂਗੇ ਤਾਂ ਅੱਗੇ ਜਾ ਕੇ ਉਹਨਾਂ ਨੂੰ ਸਮਝ ਵਿੱਚ ਆਏਗਾ ਕਿ ਅਸੀਂ ਕਿੱਦਾਂ ਦੇਸ਼ ਵਾਸਤੇ ਕੀ ਕਰਦੇ ਨੇ ਲੋਕ, ਕਿਵੇਂ ਸਾਨੂੰ ਉਹਨਾਂ ਦਾ ਰਿਗਾਰਡ ਕਰਨਾ।
ਤਾਂ ਜਿਹੜੇ ਅਕਸਰ ਅੱਜਕੱਲ ਦੇਖਦੇ ਆਪਾਂ ਕਿ ਨਸ਼ਿਆਂ ਦੇ ਕੁਰਾਹੇ ਪਏ ਹੋਏ ਨੇ ਕੁਝ ਬੱਚੇ ਨੇ ਜਿਹੜੇ ਨੌਜਵਾਨ ਭਟਕ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ, ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਗਰ ਆਪਣੇ ਦੇਸ਼ ਨੂੰ ਬਚਾਉਣਾ ਹੈ, ਅਗਰ ਇਹਨਾਂ ਦੀ ਡਿਊਟੀਆਂ ਦਾ ਮੁੱਲ ਪਾਉਣਾ ਹੈ, ਤੇ ਸਾਨੂੰ ਇਹੋ ਜਿਹੇ ਕੰਮਾਂ ਤੋਂ ਬੱਚਿਆਂ ਨੂੰ ਅੱਜ ਤੋਂ ਹੀ ਸੀਖ ਦੇਣੀ ਚਾਹੀਦੀ।
ਤਾਂ ਨੀਡਰ ਹੋ ਕੇ ਪੁਲਿਸ ਦੇ ਵੀ ਜਿਹੜਾ ਹੈਗਾ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ ਸਰ, ਮੈਂ ਇਸ ਚੀਜ਼ ਤੇ ਐਗਰੀ ਕਰਦੀ ਹਾਂ।
ਤਾਂ ਬਿਲਕੁਲ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਘਰ ਵਰਗਾ ਮਾਹੌਲ ਹੈ ਜਿਹੜਾ, ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਛੋਟੇ ਬੱਚੇ ਹੁੰਦੇ ਜਾਂ ਕੋਈ ਹੈ ਕਿ ਪੁਲਿਸ ਤੋਂ ਬਹੁਤ ਡਰ ਹੁੰਦਾ, ਤਾਂ ਡਰ ਉਹਨਾਂ ਨੂੰ ਹੋਣਾ ਚਾਹੀਦਾ ਕਿ ਜਿਹੜੇ ਗਲਤ ਕੰਮ ਕਰਦੇ ਨੇ। ਪਰ ਛੋਟੇ ਛੋਟੇ ਬੱਚੇ ਦਾ ਮੈਸੇਜ ਜਿਹੜਾ ਹੈਗਾ ਉਹ ਲੈ ਕੇ ਗਏ ਨੇ ਔਰ ਲੈ ਕੇ ਜਾ ਰਹੇ ਨੇ ਔਰ ਪੰਜਾਬ ਪੁਲਿਸ ਨੂੰ ਕਿਸ ਤਰ੍ਹਾਂ ਮਿਲੇ, ਔਰ ਜ਼ਰੂਰ ਉਹਨਾਂ ਦੇ ਵੱਲੋਂ ਵੀ ਰਿਫਰੈਸ਼ਮੈਂਟ ਜਿਹੜੀ ਉਹ ਦਿੱਤੀ ਗਈ ਹੈ। ਔਰ ਕਿਉਂਕਿ ਪੁਲਿਸ ਦਾ ਔਰ ਪਬਲਿਕ ਦਾ ਨਾਤਾ ਜਿਹੜਾ ਹੈਗਾ ਬਹੁਤ ਵਧੀਆ ਹੁੰਦਾ ਹੈ। ਕਾਰਨ ਕੀ ਹੈ ਕਿ ਛੋਟੇ ਬੱਚੇ ਕਹਿ ਰਹੇ ਨੇ ਕਿ ਜਿਹੜੀ ਤੁਹਾਡੀ ਸਰਵਿਸ ਹੈਗੀ ਆ ਬਹੁਤ ਵਧੀਆ ਹੈਗੀ ਆ, ਇਸ ਚੀਜ਼ ਦਾ thanks ਕਰਨਾ ਇਹਨੇ। ਵਿਕਰਮ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਚੌਂਕੀ ਦੇ ਵਿੱਚ ਛੋਟੇ ਛੋਟੇ ਬੱਚੇ ਜਿਹੜਾ ਤੁਹਾਡੇ ਦਰ ਪਹੁੰਚੇ ਨੇ?
ਇਹ ਜਿਹੜੇ ਛੋਟੇ ਬੱਚੇ ਨੇ ਉਹ ਦੇਸ਼ ਦਾ ਭਵਿੱਖ, ਜਿਹੜਾ ਦੇਸ਼ ਦਾ ਭਵਿੱਖ ਮਜ਼ਬੂਤ ਹੋਊਗਾ ਤਾਂ ਹੀ ਦੇਸ਼ ਦੀ ਜਿਹੜੀ ਨੀਂਹ ਹੈ ਉਹ ਮਜ਼ਬੂਤ ਹੋਊਗੀ।
ਹੂੰ ਜੀ, ਹੂੰ ਹੂੰ
ਜੋ ਬੱਚੇ ਤੁਸੀਂ ਅੱਜ ਲੈ ਕੇ ਆਏ ਹੋ ਸਾਡੇ ਕੋਲ, ਹਰ ਇਸ ਦੇ ਪੇਰੈਂਟ ਵੀ ਕਹਿੰਦੇ ਹੈ ਵੀ ਦੇਖ ਲਓ, ਐਸੇ ਨਾ ਕਰੋ, ਮੈਂ ਪੁਲਿਸ ਬੁਲਾਤੇ ਹੂੰ।
ਹੂੰ ਹੂੰ
ਬੱਚਿਆਂ ਦੇ ਪਹਿਲੇ ਹੀ ਡਰ ਪਾਉਣ ਲੱਗ ਜਾਂਦੇ ਨੇ ਵੀ ਪੁਲਿਸ ਪਤਾ ਨਹੀਂ ਕੀ ਚੀਜ਼ ਹੁੰਦੀ ਹੈ, ਬਿਲਕੁਲ ਬਿਲਕੁਲ ਪਕੜ ਕੇ ਲੈ ਜਾਂਦੇ।
ਜੀ
ਅੱਜ ਤੁਸੀਂ ਬੱਚੇ ਲੈ ਕੇ ਆਏ, ਇਹਨਾਂ ਦੇ ਦਿਲ 'ਚ ਡਰ ਪੁਲਿਸ ਦੇ ਸੰਬੰਧੀ ਖਤਮ ਹੋਊਗਾ।
ਹੂੰ
ਉਹਨਾਂ ਨੂੰ ਪਤਾ ਵੀ ਪੁਲਿਸ ਜੋ ਹੈ ਖਾਣ ਪੀਣ ਵਾਸਤੇ ਵੀ ਦਿੰਦੀ ਆ, ਪਿਆਰ ਵੀ ਕਰਦੇ ਨੇ, ਵੀ ਇਹੋ ਜਿਹੀ ਗੱਲ ਨਹੀਂ ਬੱਚਿਆਂ ਪ੍ਰਤੀ।
ਹੂੰ ਜੀ
ਹੋਰ ਵੀ ਆਮ ਪਬਲਿਕ, ਸਾਡੀ ਸਰਕਾਰਾਂ ਕਹਿੰਦੇ ਨੇ ਪਬਲਿਕ ਤੇ ਪੁਲਿਸ ਰਲ ਮਿਲ ਕੇ ਰਹਿਣ, ਦੇਸ਼ ਅੱਗੇ ਤੋਂ ਅੱਗੇ ਚੱਲ ਜਾਊਗਾ।
ਹੂੰ
ਠੀਕ ਹੈ ਨਾ? ਜਿਹੜਾ ਨਸ਼ੇ ਸੰਬੰਧੀ ਹੈ ਉਹਦੇ ਵਿੱਚ ਜਦ ਪਬਲਿਕ ਸਾਡਾ ਸਹਿਯੋਗ ਕਰੇ ਤਾਂ ਉਹਦੇ ਵੀ ਅਸੀਂ ਸਾਰਾ ਕੁਝ ਖਤਮ ਕਰ ਸਕਦੇ ਨਸ਼ੇ ਨੂੰ।
ਤਾਂ ਜ਼ਰੂਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਇੱਕ ਦਿਨ ਦੀ ਆਈਪੀਐਸ ਬਣਾਓ, ਐਸਐਸਪੀ ਬਣਾਓ। ਤਾਂ ਤੁਹਾਨੂੰ ਲੱਗਦਾ ਕਿ ਛੋਟੇ ਬੱਚੇ ਸਟਾਰਟਿੰਗ ਦੇ ਵਿੱਚ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਰਹਿਣਗੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚਾਹੇ ਉਹ ਨਸ਼ੇ ਦੀ ਗੱਲ ਕੀਤੀ ਜਾਵੇ, ਕ੍ਰਾਈਮ ਦੀ, ਉਹ ਖਤਮ ਹੋ ਸਕਦਾ?
ਹਾਂਜੀ, ਹੋ ਸਕਦਾ ਜੀ।
ਹੂੰ
ਹਰ ਇੱਕ ਨਾਗਰਿਕ ਆਪਣਾ ਕਰਤੱਵ ਸਮਝ ਕੇ ਪੁਲਿਸ ਦੀ ਮਦਦ ਕਰੂਗਾ ਤਾਂ ਸਭ ਨਸ਼ਾ ਸਭ ਕੁਝ ਖਤਮ ਹੋ ਜਾਊਗਾ।
ਜੀ ਤਾਂ ਬੱਚਿਆਂ ਨੂੰ ਮਿਲੇ ਅੱਜ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਫੀਲ ਹੋਇਆ ਜੀ ਬੱਚਿਆਂ ਨੂੰ ਦੇਖ ਕੇ, ਬੱਚਿਆਂ ਨੇ ਹਾਈ ਹੈਲੋ ਕੀਤੀ, ਬਹੁਤ ਵਧੀਆ, ਬਹੁਤ ਵਧੀਆ।
ਹੂੰ ਕਿਉਂਕਿ ਲਗਾਤਾਰ ਅਕਸਰ ਦੇਖਦੇ ਹਾਂ ਕੋਈ ਲੜਾਈ ਝਗੜੇ ਦਾ ਮਾਮਲਾ ਜਾਂ ਕਦੇ ਕੁਛ ਹੈ, ਜ਼ਰੂਰ ਇਹ ਚੌਂਕੀ ਚੱਲਦਾ, ਬੜਾ ਛੋਟੇ ਛੋਟੇ ਨਿਆਣੇ ਜਿਹੜੇ ਬੱਚੇ ਆਏ ਨੇ।
ਹਾਂ, ਦਿਮਾਗ ਫਰੈਸ਼ ਹੋ ਗਿਆ, ਵਧੀਆ ਐਨ ਕੋਈ ਨਾ ਕੋਈ ਚੱਲਦਾ ਹੀ ਰਹਿੰਦਾ ਇੱਥੇ ਕੁਛ ਨਾ ਕੁਛ।
ਹੂੰ ਹੂੰ
ਅੱਜ ਬੱਚੇ ਦੇਖ ਕੇ ਬਹੁਤ ਮਨ ਨੂੰ ਵਧੀਆ ਲੱਗਿਆ, ਬੱਚਿਆਂ ਨੂੰ ਦੇਖ ਕੇ ਤੇ ਬਹੁਤ ਅੱਛਾ।
ਜੀ ਲੱਗਦਾ ਕਿ ਹੋਰ ਲੋਕਾਂ ਨੂੰ ਵੀ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ।
ਕਰਨੇ ਚਾਹੀਦੇ ਆ ਪਬਲਿਕ ਤੇ ਬੱਚੇ ਜਿਵੇਂ ਇਹਨਾਂ ਦਾ ਦਿਲ ਆਪਣਾ ਪੁਲਿਸ ਪ੍ਰਤੀ ਇਹਨਾਂ ਦਾ ਉਹਨਾਂ ਦੇ ਪੁਲਿਸ ਜੋ ਹੈ ਆਪਕੀ ਦੋਸਤ ਹੈ, ਤੁਹਾਡੀ ਦੋਸਤ ਹੈ, ਤੁਹਾਡੀ ਦੁਸ਼ਮਣ ਨਹੀਂ ਹੈ।
ਹੂੰ ਹੂੰ ਜੀ
ਤੁਹਾਡੀ ਹੈਲਪ ਕਰੂਗੀ ਜਦੋਂ ਤੁਸੀਂ ਜਦੋਂ ਮਰਜ਼ੀ ਬੁਲਾਓਗੇ, ਰਾਤ ਨੂੰ ਬੁਲਾਓਗੇ, ਜਦੋਂ ਤੁਹਾਡੀ ਹੈਲਪ ਕਰੂਗੀ ਪੁਲਿਸ ਵੀ ਪੁਲਿਸ ਹੈਲਪ ਕਰੇਗੀ ਬਸ ਵੀ ਹੈਲਪ ਵਾਸਤੇ ਬੁਲਾਈ ਜਾਂਦੀ ਹੈ ਪੁਲਿਸ, ਕਿਸੇ ਨੂੰ ਕੁੱਟਣ ਮਾਰਨ ਵਾਸਤੇ ਜਾਂ ਕਿਸੇ ਨੂੰ ਦੁਖੀ ਕਰਨ ਵਾਸਤੇ ਜਾਂ ਕਿਸੇ ਨੂੰ ਧਮਕਾਉਣ ਵਾਸਤੇ ਨਹੀਂ ਬੁਲਾਈ ਜਾਂਦੀ ਪੁਲਿਸ, ਮਤਲਬ ਹੈਲਪ।
ਹੂੰ ਜੀ ਹੂੰ ਹੂੰ
ਬੰਦੇ ਹੈਲਪ ਕਰਦੇ।
ਤਾਂ ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਨੇ। ਜ਼ਰੂਰ ਆਪਾਂ ਸਕੂਲ ਦੇ ਵਿੱਚ ਦੇਖਦੇ ਹਾਂ ਤਾਂ ਜਿਸ ਤਰ੍ਹਾਂ ਅੱਜ ਪੁਲਿਸ ਚੌਂਕੀ ਮਾਡਲ ਟਾਊਨ ਦੇ ਵਿੱਚ ਪਹੁੰਚੇ ਤਾਂ ਜਿਹੜਾ ਇੱਕ ਗੱਲਬਾਤ ਵੀ ਕੀਤੀ ਹੈ, ਤਾਂ ਉਹਨਾਂ ਦੇ ਟੀਚਰ ਸਾਹਿਬਾਨ ਦੇ ਵੱਲੋਂ ਵੀ ਇੱਕ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਪੁਲਿਸ ਦਾ ਡਰ ਹੁੰਦਾ ਹੈ, ਉਹ ਖਤਮ ਕਰਨ ਦੇ ਲਈ ਅਸੀਂ ਜ਼ਰੂਰ ਅੱਜ ਪੁਲਿਸ ਚੌਂਕੀ ਪਹੁੰਚੇ ਔਰ ਧੰਨਵਾਦ ਕਰਨ ਦੇ ਲਈ ਖਾਸ ਤੌਰ ਤੇ ਕਿ ਜਿਹੜੇ ਪੁਲਿਸ ਆਫੀਸਰ ਚੰਗਾ ਕੰਮ ਕਰਦੇ ਆ ਤਾਂ ਉਹਨਾਂ ਨੂੰ ਚਾਹੇ ਬਣਦੇ ਸਨਮਾਨ ਜਿਹੜੇ ਜ਼ਰੂਰ ਉਹਨਾਂ ਦੇ ਵੱਲੋਂ ਆਈਪੀਐਸ ਦੇ ਅਫਸਰਾਂ ਦੇ ਵੱਲੋਂ, ਐਸਐਸਪੀ ਸਾਹਿਬਾਨਾਂ ਦੇ ਵੱਲੋਂ ਜ਼ਰੂਰ ਡਿਸਕਾਂ ਲਾ ਕੇ ਉੱਤੇ ਮਾਨ ਸਨਮਾਨ ਕੀਤਾ ਜਾਂਦਾ। ਪਰ ਛੋਟੇ ਛੋਟੇ ਬੱਚੇ ਤੁਸੀਂ ਦੇਖ ਸਕਦੇ ਹੋ, ਮਹਿਜ਼ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ 2.5 3 ਸਾਲ 4 ਸਾਲ ਜਿਹੜੀ ਇਹਨਾਂ ਦੀ ਉਮਰ ਹੈਗੀ ਹੈ, ਤਾਂ ਅੱਜ ਪਹੁੰਚੇ ਔਰ ਜ਼ਰੂਰ ਪੁਲਿਸ ਵਾਲਿਆਂ ਦੇ ਵੱਲੋਂ ਵੀ ਜ਼ਰੂਰ ਉਹਨਾਂ ਨੂੰ ਫਰੂਟੀਜ਼ ਜਿਹੜੀਆਂ ਹੈਗੀਆਂ, ਟੋਫੀਆਂ ਦੇ ਕੇ ਜਿਹੜਾ ਹੈਗਾ ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਹੈਗੀ ਹੈ। ਔਰ ਦੂਸਰੇ ਪਾਸੇ ਸਕੂਲ ਦੇ ਵੱਲੋਂ ਵੀ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ 15 ਅਗਸਤ ਆ ਜਿਹੜੀ ਹੈ ਨੇੜੇ ਹੈਗੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਵੀ ਜਿਹੜਾ ਪੁਲਿਸ ਚੌਂਕੀ ਦੇ ਵਿੱਚ ਬੱਚੇ ਪਹੁੰਚੇ ਤਾਂ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਹੈ। ਤਾਂ ਇੱਥੋਂ ਇਹੀ ਸੀਖ ਲੈਣੀ ਚਾਹੀਦੀ ਹੈ ਕਿ ਜਿਹੜੇ ਲੋਕ ਜਿਹੜੇ ਨੇ ਨਸ਼ਿਆਂ ਦੇ ਕਰਾਹੇ ਪਏ ਆ ਜਾਂ ਗਲਤ ਪਾਸੇ ਤੁਰੇ ਹੋਏ ਆ, ਤਾਂ ਉਹਨਾਂ ਨੂੰ ਸੀਖ ਲੈਣੀ ਚਾਹੀਦੀ ਹੈ। ਔਰ ਦੂਸਰੇ ਪਾਸੇ ਕਿ ਜਿਹੜੇ ਪੁਲਿਸ ਹੈਗੀ ਹੈ, ਪੁਲਿਸ ਦੇ ਨਾਲ ਤਾਂ ਪਬਲਿਕ ਦੀ ਡੀਲਿੰਗ ਜਿਹੜੀ ਹੈ ਵਧੀਆ ਹੋਣੀ ਚਾਹੀਦੀ ਹੈ। ਅਗਰ ਕੋਈ ਗਲਤ ਕੰਮ ਕਰਦਾ ਤਾਂ ਇਹਨਾਂ ਕੋਲ ਆ ਕੇ ਬੇਝਿਜਕ ਆਪਣੀ ਕੰਪਲੇਂਟ ਦੱਸ ਸਕਦੇ ਹੋ, ਉਹਨਾਂ ਨੂੰ ਦੱਸ ਸਕਦੇ ਹੋ ਕਿ ਬੱਚਾ ਜਿਹੜਾ ਹੈਗਾ ਗਲਤ ਕਰ ਰਿਹਾ ਜਾਂ ਕੋਈ ਨੌਜਵਾਨ ਗਲਤ ਕਰਾਹੇ ਹੈਗਾ। ਤਾਂ ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਤੁਸੀਂ ਇਹ ਵੀ ਸੋਚ ਕੇ ਹੈਰਾਨ ਹੋਵੋਗੇ ਕਿ ਪੁਲਿਸ ਚੌਕੀ ਦੇ ਵਿੱਚ ਛੋਟੇ-ਛੋਟੇ ਬੱਚੇ ਨੇ ਜਿਹੜੇ ਉਹ ਕੀ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੇ ਅਧਿਕਾਰੀ ਵੀ ਇਹਨਾਂ ਦੇ ਨਾਲ ਮੌਜੂਦ ਨੇ। ਕਾਰਨ ਕੀ ਰਿਹਾ ਅੱਜ ਬੱਚਿਆਂ ਨੂੰ ਜਿਹੜਾ ਪੁਲਿਸ